ਨਾਮ ਦਾ ਮੇਰਾ ਨਾਮ ਵਿਨੇ ਕੁਮਾਰ ਮਖਣੀ ਆ ਸਰ ਐਸੀ ਅੰਦਰ ਰਸੇ ਬਣਾ ਰਹੇ ਆ ਸਰ ਕਾਲੇ ਵਾਪਸ ਹੁੰਦੇ ਆ ਕਦੋਂ ਖਾਏਦੇ ਆ ਸਾਰੇ ਚਾਵਲਾ ਦੇ ਹੁੰਦੇ ਆ ਸਾਵਣ ਮਹੀਨੇ ਬੰਦੇ ਆ ਤੇ ਸਾਵਣ ਮਹੀਨੇ ਹੀ ਖਾਦੇ ਜਾਂਦੇ ਆ ਸਾਲ ਦੇ ਵਿੱਚ ਕਿੰਕੋ ਬਣਦੇ ਆ ਸਰ ਸਾਲ ਦੇ ਵਿੱਚ 1 ਮਹੀਨੇ ਸਾਵਣ ਦਾ ਮਹੀਨਾ 4 ਹfte ਬੰਦੇ ਆ ਐਤਵਾਰ ਨੂੰ ਤੇ 11 ਮਹੀਨੇ ਨਹੀਂ ਨਹੀਂ ਬੰਨੇ ਸਰ ਸਰ ਬਟਾਲਿਓ ਵੀ ਆਉਂਦੇ ਆ ਬਾਰੋ ਵੀ ਆਉਂਦੇ ਆ ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ ਗਰਦਾਸਪੁਰ ਦੇ ਉਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ ਸਾਰੇ ਦ੍ਰਿਸ਼ ਨਹੀਂ ਆ ਕਿਤੇ ਦੇਖੇ ਨਹੀਂ ਹੁੰਦੇ ਕਿ ਬਡਾਲੇ ਦੀ ਸਾਲਾ ਜਿਹੜੇ ਸੌਂਦ ਦੇ ਬਾਰੇ ਸੁਣਿਆ ਹੈ ਤੇ ਪੰਦੀ ਕਿਹੜੀ ਸਾਰੇ ਚਾਵਲਾਂ ਦੀ ਬੰਦੀ ਆ 10 15 ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ ਤੋਂ ਲੈ ਆਣੇ ਪੈਂਦੇ ਆ ਫਿਰ ਉਹਨਾਂ ਨੂੰ ਧੋਣਾ ਪੈਂਦਾ ਆ ਫਿਰ ਧੁੱਪੇ ਸੁਕਾਉਣਾ ਪੈਂਦਾ ਆ ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਹੀਂ 5-6 ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਣੀ ਆ ਸਰ ਕਾਰੀਗਰ ਖਾਸ ਹੋਏ ਸਰ ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ ਤੇ ਲੱਗੇਦੇ ਆ ਉਹ ਹੀ ਬਣਾ ਸਕਦੇ ਆ ਬਾਕੀ ਅੱਜ ਕੱਲ ਦੇ ਮੁੰਡੇ ਨਹੀਂ ਜਿਨ੍ਹਾਂ ਨੂੰ ਜਾਂਚ ਨਹੀਂ ਆਗੀ ਕਿੰਨੀ ਪੁਰਾਣੀ ਹੈ ਹੈ ਸਰ ਕਮ ਸੇ ਕਮ ਸਮੇ ਲੋ 100 150 ਸਾਲ ਪੁਰਾਣੀ ਹੋਏਗੀ ਸਾਨੂੰ 100 ਸਾਲ ਤੋਂ ਉੱਤੇ ਹੋ ਗਿਆ ਕਿੰਨੀ ਕਿਹੜੀ ਤਿਆਰ ਕਰਦੇ ਆ ਸਰ ਮੇਰੀ ਤਾਂ ਤੀਜੀ ਪੀੜੀ ਆ ਮੈਂ ਤੀਸਰੀ ਪੀੜੀ ਦਾ ਪਰ ਆਡ ਵੀ ਹੁੰਦੇ ਨੇ 100% ਆਉਂਦੇ ਆ ਸਰ ਸ਼ੌਂਕ ਨਾ ਖਾਉਂਦੇ ਆ ਤਿਆਰ ਆ ਪਿਆਰ ਆ ਤਿਆਂ ਦੇ ਇਤਿਹਾਸ ਚ ਦਿੱਤੇ ਜਾਂਦੇ ਆ ਸਪੈਸ਼ਲ ਇਹਦੇ ਹੀ ਇਹ ਹੀ ਦਿੱਤੇ ਜਾਣੇ ਦੇਖਿਆ ਜਾਏ ਤੇ ਜਿਆ ਇੱਥੇ ਤੇ ਜਮ ਹਿਮਾਚਲ ਦੇ ਜਾ ਕੇ ਉੱਥੇ ਬਹੁਤ ਬਹੁਤ ਵੱਡੇ ਜਿਲ੍ਹਾ ਗਰਦਾਸਪੁਰ ਤੋਂ ਲੈ ਕੇ ਹਿਮਾਚਲ ਸਾਰਾ ਹੀ ਕਿਉਂਕਿ ਹਿਮਾਚਲ ਪਹਿਲੇ ਵੱਡਾ ਸੀ ਦਿ ਲੋਜੀ ਤੱਕ ਅਸੀਂ ਸੁਣਿਆ ਹੀ ਆ ਕਿ ਦਿ ਲੋਜੀ ਤੱਕ ਜਿਲ੍ਹਾ ਕਾਂਗੜਾ ਸੀ ਜਿਹੜਾ ਉਹ ਜਿਲ੍ਹਾ ਗਰਦਾਸਪੁਰ ਨੂੰ ਲੱਗਦਾ ਸੀ ਕੋਈ ਟਾਈਮ ਪਹਿਲਾਂ ਤੇ ਗਰਦਾਸਪੁਰ ਦੇ ਨਾਲ ਲੱਗਣ ਤੇ ਉਹ ਫਿਰ ਮਿਲ ਲੈ ਮਿਲਨੇ ਇੰਡੀਆ ਦੇ ਬਾਹਰ ਜਾਂਦੇ ਜਿਵੇਂ ਅਮਰੀਕਾ ਲਾ ਲੋ ਕੈਨੇਡਾ ਲਾ ਲਓ ਆਸਟ੍ਰੇਲੀਆ ਲਾ ਲਓ ਦੁਬਈ ਲਾ ਲਓ ਕਾਵੇਤ ਲਾ ਲਓ ਸਾਊਦੀ ਅਰਬ ਲਾ ਲਓ ਉਹ ਖੜਦੇ ਆ ਜਿਹੜੇ ਇੱਥੋਂ ਦੇ ਵਾਸੀ ਆ ਉੱਥੇ ਜਾ ਕੇ ਕਾਮਕਾਰਾਂ ਵਾਸੀ ਉਹਨਾਂ ਦੀ ਸੈਟਿੰਗ ਹੋਈਦੀ ਹੈ ਉੱਥੇ ਤੁਸੀਂ ਸਾਵਨ ਦਾ ਮਹੀਨਾ ਤਾਂ ਜਦੋਂ ਬੁਕਿੰਗ ਤੋਂ ਪਹਿਲਾਂ ਨਹੀਂ ਹੋਈਦੀ ਨਹੀਂ ਬੁਕਿੰਗ ਨਹੀਂ ਹੁੰਦੀ ਸਾਰਾ ਉਹਨਾਂ ਨੂੰ ਪਤਾ ਹੁੰਦਾ ਇਹਨਾਂ ਨੇ ਕੱਢਣੇ ਆ ਤੇ ਉਹਨਾਂ ਨੇ ਸਾਡੇ ਕੋਲ ਆ ਜਾਣਾ ਉਹਨਾਂ ਨੇ ਸਾਨੂੰ ਆਰਡਰ ਦੇਣਾ ਕਿਲੋ ਪਾ ਦਿਓ 1/2 ਕਿਲੋ ਪਾ ਦਿਓ ਪਾ ਪਾ ਦਿਓ 2 ਕਿਲੋ ਪਾ ਦਿਓ ਇੱਕ ਜਿਹੜੀ ਸਾਵਨ ਦੀ ਮਹੀਨੇ ਦੀ ਇਸ ਵਾਰ ਬਸ ਅੱਜ ਅਖੀਲਾ ਐਤਵਾਰ ਅੱਜ ਹੀ ਮਿਲਣੀ ਆ ਉਸ ਤੋਂ ਬਾਅਦ ਅਗਲੇ ਸਾਲ ਜਦੋਂ ਸਾਵਣ ਦਾ ਮਹੀਨਾ ਚੱਲੂ ਹੋਣਾ 1 ਸਾਲ ਬਾਅਦ ਅੱਜ ਸਾਲ 'ਚ 1 ਮਹੀਨਾ ਮਿਲਣਾ 11 ਮਹੀਨਾ ਨਹੀਂ ਅੱਗੇ ਪਿੱਛੇ ਨਹੀਂ ਮਿਲਣਾ